ਵਿਸ਼ਵਦੀਪ ਸਿੰਘ, ਉਹਨੇ ਇਸ ਵਾਰੀ ਕਿਹੜੀ ਟਿੱਚਰ ਕਰ ਦਿੱਤੀ ਹੈ, ਕਿਹੜਾ ਕਟਾਕਸ਼ ਕਰ ਦਿੱਤਾ ਹੈ ਕਿ ਉਹਨੂੰ ਥਾਣੇ ਦੀ ਹਵਾ ਖਾਣੀ ਪੈ ਗਈ ਜੇਲ੍ਹ 'ਚ?
ਜਿਸ ਤਰ੍ਹਾਂ ਵੀ ਉਹ ਤੇ ਧੱਕਾ ਕੀਤਾ ਗਿਆ ਹੈ, ਉਸ ਦਾ ਜ਼ਬਰਦਸਤ ਵਿਰੋਧ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀਆਂ ਤੁਸੀਂ ਧਾਰਾਵਾਂ ਲਾ ਕੇ ਉਸ ਤੇ ਪਰਚਾ ਕੀਤਾ, ਉਸ ਨੂੰ ਰੱਦ ਕਰਕੇ ਉਸ ਨੂੰ ਬਾਇਜ਼ਤ ਬਾਹਰ ਕੀਤਾ ਜਾਵੇ।
ਜੇਕਰ ਇਹਨਾਂ ਨੇ ਉਹਦੇ ਉੱਪਰ ਜਿਹੜੀਆਂ ਬਨੂਨੀ ਕਾਨੂੰਨੀ ਧਾਰਾਵਾਂ ਲਾਈਆਂ ਉਹਨੂੰ ਖਾਰਜ ਨਾ ਕੀਤਾ ਤੇ ਉਹਨੂੰ ਬਾਇੱਜ਼ਤ ਬਰੀ ਨਾ ਕੀਤਾ, ਤੇ ਤੁਹਾਡੇ ਉਸੇ ਥਾਣਿਆਂ ਦੇ ਬਾਹਰ ਐਸਾ ਧਰਨਾ ਲੱਗੇਗਾ ਕਿ ਲੋਕ ਯਾਦ ਕਰਨਗੇ ਕਿ ਵਾਕਈ ਕਿ ਮਜ਼੍ਹਬੀ ਸਿੱਖ ਸਮਾਜ ਨੇ ਧਰਨਾ ਲਾਇਆ। ਜਿੱਥੇ ਸਾਡੇ ਜਥੇਦਾਰ ਸਾਨੂੰ ਕਹਿਣਗੇ ਸਿਰ ਵੀ ਦੇਵਾਂਗੇ ਆਪਾਂ, ਤੇ ਜੇ ਕੋਈ ਕਹਿਣਗੇ ਤੇ ਸਿਰ ਲਾਹੁਣ ਦੀ ਗੱਲ ਤਾਂ ਆਪਾਂ ਉਹ ਵੀ ਲਾ ਕੇ ਲੈ ਕੇ ਆਵਾਂਗੇ। ਅੱਜ ਉਹ ਕਿੱਥੇ ਗਏ ਨੇ ਜਿਹੜੇ ਸ਼ਰੇਆਮ ਉਹਨਾਂ ਨੂੰ ਬਾਹਾਂ ਫੜ ਫੜ ਕੇ ਉਹਨਾਂ ਕੋਲ ਜੈਕਾਰੇ ਬੁਲਾਉਂਦੇ ਸੀ ਸਟੇਜਾਂ ਦੇ ਉੱਪਰ, ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਉਹ ਗੈਂਗਸਟਰ ਸੀ ਜਿਹਨੇ ਮਾਰਿਆ ਵਾ, ਇੱਕ ਕਥਾਵਾਚਕ ਵੀ ਮਾਰਿਆ ਵਾ, ਲੱਖਾ ਸਿਧਾਣਾ ਅੱਜ ਕਿੱਥੇ ਆ? ਵਿਸ਼ਵਦੀਪ ਦੀ ਭੈਣ ਦੀ ਕਾਲ ਆਈ ਹੈ ਕਿ ਵੀਰ ਜੀ ਅੱਜ ਮੇਰਾ ਵੀਰ ਜਿਨ੍ਹਾਂ ਦੇ ਨਾਲ ਖੜਦਾ ਸੀ ਉਹ ਪਿੱਠ ਵਿਖਾ ਕੇ ਭੱਜ ਗਏ, ਸਾਡੇ ਨਾਲ ਨਹੀਂ ਕੋਈ ਖੜਿਆ।
ਤੁਹਾਨੂੰ ਕੀ ਲੱਗਦਾ ਉਹਦੇ ਨਾਲ ਸਾਜ਼ਿਸ਼ ਹੋਈ ਹੈ, ਧੋਖਾ ਹੋਇਆ, ਕੀ ਹੋਇਆ, ਕਿ ਜਾਂ ਵਾਕਿਆ ਹੀ ਜੋ ਇਲਜ਼ਾਮ ਲਗਾ ਰਹੇ ਹੋ ਸੱਚੇ ਨੇ?
ਬਾਈ ਜੀ, ਇਹ ਸਭ ਮਤਲਬ ਇਲਜ਼ਾਮ ਲਾ ਰਹੇ ਨੇ, ਰੰਜਿਸ਼ ਕੱਢਣ ਦੇ ਮਾਰਿਆਂ ਨੇ ਮਤਲਬ ਵਿਸ਼ਵਦੀਪ ਤੇ ਝੂਠੇ ਪਰਚੇ ਪਵਾਏ ਆ।
ਜੇਕਰ ਸਾਡੇ ਭੈਣ ਭਰਾਵਾਂ ਦੀ ਕੋਈ ਆਵਾਜ਼ ਬੁਲੰਦ ਕਰਦਾ ਵਾ ਤੇ ਉਹਨੂੰ ਕਹਿੰਦਾ ਇਹ ਵੱਡਾ ਲੀਡਰ ਆ ਗਿਆ, ਇਹ ਵੱਡਾ ਜੰਪ ਆ ਗਿਆ। ਤੁਸੀਂ ਮਾਮੇ ਲੱਗਦੇ ਹੋ, ਤੁਸੀਂ ਗੱਲ ਕਰੋ ਤੇ ਸਾਰਾ ਕੁਝ ਮਾੜ, ਤੁਸੀਂ ਗੱਲ ਕਰੋ ਤੇ ਪੰਥਕ, ਤੁਸੀਂ ਗਾਲਾਂ ਵੀ ਕੱਢੋ ਤੇ ਪੰਥਕ, ਤੇ ਅਸੀਂ ਪੰਥ ਦੇ ਵਾਲੀ ਹੋ ਕੇ ਵੀ, ਪੰਥ ਦੇ ਮਤਲਬ ਰਹਿਨੁਮਾਈ ਹੋ ਕੇ ਵੀ, ਪੰਥ ਦੇ ਕੁੱਤੇ ਹੋ ਕੇ, ਕੂਕਰ ਹੋ ਕੇ ਵੀ ਅਸੀਂ ਆਪਣੇ ਆਪ ਨੂੰ ਪੰਥਕ ਨਹੀਂ ਅਖਵਾ ਸਕਦੇ। ਹਾਂ, ਜਦੋਂ ਭਾਨਾ ਸਿੱਧੂ ਸੀ ਤੇ ਕਿੱਦਾਂ ਮੈਂ ਕਹਿੰਦਾ ਸੜਕਾਂ ਜਾਮ ਕਰਤੀਆਂ ਸੀ, ਕਿੱਦਾਂ ਬੜਾ ਤਗੜਾ ਉਹਨਾਂ ਨੇ ਇਕੱਠ ਕਰ ਲਿਆ ਸੀ। ਹੁਣ ਕਿੱਥੇ ਕਿਸਾਨ ਜਥੇਬੰਦੀਆਂ ਗਈਆਂ? ਹੁਣ ਵੀ ਤੁਹਾਡੇ ਹੱਕ ਦੇ ਵਿੱਚ ਜਾ ਕੇ ਬੋਲ ਕੇ ਆਇਆ ਯਾਰ, ਤੁਹਾਡੇ ਨਾਲ ਜਾਂਦਾ ਰਿਹਾ, ਤੁਹਾਨੂੰ ਚੇਤਾ ਸੀ ਉਹਨੂੰ ਥਾਣਾ ਘੇਰ ਲੈਣਾ। ਹੁਣ ਕਿੱਥੇ ਗਏ ਝੰਡੇ ਡੰਡਾ ਫਸਾਉਣ ਵਾਲੇ? ਇਹ ਗੱਲਾਂ ਕੌੜੀਆਂ ਹੋ ਸਕਦੀਆਂ ਵਾ, ਗੁੱਸਾ ਕਰ ਸਕਦੇ, ਕਰ ਲੈਣ, ਕੋਈ ਪਰਵਾਹ ਨਹੀਂ, ਪਰ ਇਹ ਸੱਚ ਹੈ, ਤੁਹਾਨੂੰ ਸੁਣਨਾ ਪੈਣਾ। ਗੱਲ ਸੁਣੋ ਮੇਰੀ।
ਜੋ ਵੀ ਪੰਜਾਬ ਦੇ ਵਿੱਚ ਗੱਲ ਚੁੱਕੇਗਾ, ਅਸੀਂ ਉਸ ਦੇ ਨਾਲ ਆ। ਅਸੀਂ ਕਿਸੇ ਵੀ ਨੌਜਵਾਨ ਦਾ ਮਨੋਬਲ ਨਹੀਂ ਟੁੱਟਣ ਦੇਵਾਂਗੇ।
ਆਪਣੇ ਨਿਵੇਕਲੇ ਅੰਦਾਜ਼ ਦੇ ਵਿੱਚ ਵਿਸ਼ਵਦੀਪ ਸਿੰਘ, ਜੋ ਕਿ ਅਕਸਰ ਕਟਾਕਸ਼ ਕਰਦਾ ਹੈ ਤੇ ਲੋਕਾਂ ਨੂੰ ਬਹੁਤ ਪਸੰਦ ਆਉਂਦੇ ਨੇ, ਸੋ ਉਹੀ ਵਿਸ਼ਵਦੀਪ ਸਿੰਘ ਥਾਣਾ ਮਾਹੂਆਣਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਉਹਦੀ ਗ੍ਰਿਫਤਾਰੀ ਤੋਂ ਬਾਅਦ ਮਜ਼੍ਹਬੀ ਸਿੱਖ ਸਮਾਜ ਗੁੱਸੇ ਦੇ ਵਿੱਚ ਹੈ, ਨਾਰਾਜ਼ਗੀ ਦੇ ਵਿੱਚ ਹੈ, ਕਿਉਂਕਿ ਉਹਦੇ ਪਰਿਵਾਰ ਦੀ ਕਿਸੇ ਨੇ ਸਾਰ ਨਹੀਂ ਲਈ। ਪਰ ਮਜ਼੍ਹਬੀ ਸਿੱਖ ਸਮਾਜ ਇਸ ਚੀਜ਼ ਨੂੰ ਲੈ ਕੇ ਬਹੁਤ ਚਿੰਤਾ ਦੇ ਵਿੱਚ ਹੈ ਕਿ ਜਿਹੜਾ ਪੂਰੇ ਪੰਜਾਬ ਦੀ ਆਵਾਜ਼ ਬੁਲੰਦ ਕਰਦਾ ਸੀ, ਕਿਸੇ ਨਾਲ ਵੀ ਧੱਕਾ ਹੋ ਰਿਹਾ ਹੋਵੇ ਤਾਂ ਉਹ ਕਟਾਕਸ਼ ਕਰਕੇ ਪੂਰੇ ਪੰਜਾਬ ਨੂੰ ਸੁਨੇਹਾ ਦਿੰਦਾ ਸੀ, ਤੇ ਆਖਿਰ ਉਹਦੇ ਨਾਲ ਕੋਈ ਵੀ ਖੜਿਆ ਕਿਉਂ ਨਹੀਂ? ਬੜੀਆਂ ਨਾਮਵਰ ਹਸਤੀਆਂ ਨੇ ਜਿਨ੍ਹਾਂ ਲਈ ਉਹ ਖੜਦਾ ਸੀ, ਪਰ ਵਿਸ਼ਵਦੀਪ ਲਈ ਕੋਈ ਨਹੀਂ ਖੜਿਆ। ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਮਜ਼੍ਹਬੀ ਸਿੱਖ ਸਮਾਜ ਦੇ ਜਿੰਨੇ ਵੀ ਨੁਮਾਇੰਦੇ ਨੇ, ਚਾਹੇ ਉਹ 'ਚ ਨਿਹੰਗ ਜਥੇਬੰਦੀਆਂ ਹੋਣ ਜਾਂ ਫਿਰ ਕੋਈ ਹੋਰ ਜਥੇਬੰਦੀ ਹੋਵੇ, ਸੋ ਉਹਨਾਂ ਨੇ ਚੇਤਾਵਨੀ ਭਰੇ ਲਹਿਜੇ ਦੇ ਨਾਲ ਪ੍ਰਸ਼ਾਸਨ ਨੂੰ ਕਹਿ ਦਿੱਤਾ ਹੈ ਕਿ ਜਾਂ ਤਾਂ ਇਹ ਮਾਮਲੇ ਤੇ ਗੌਰ ਕੀਤਾ ਜਾਵੇ, ਮਾਮਲਾ ਰੱਦ ਕੀਤਾ ਜਾਵੇ ਔਰ ਵਿਸ਼ਵਦੀਪ ਨਾਲ ਇਨਸਾਫ ਕੀਤਾ ਜਾਵੇ, ਨਹੀਂ ਤਾਂ ਫਿਰ ਸੰਘਰਸ਼ ਤਿੱਖਾ ਤੇ ਤੇਜ਼ ਹੋ ਜਾਵੇਗਾ। ਇਸੇ ਦੇ ਉੱਪਰ ਹੀ ਚਰਚਾ ਕਰਨ ਦੇ ਲਈ ਸਾਡੇ ਨਾਲ ਨੇ ਸੰਤ ਸਿਪਾਹੀ ਸੇਵਾ ਸੁਸਾਇਟੀ ਤੋਂ ਭਾਈ ਦਵਿੰਦਰ ਸਿੰਘ ਜੀ ਔਰ ਨਾਲ ਨੇ ਭਾਈ ਅਮਰੀਕ ਸਿੰਘ ਜੀ। ਦੋਨਾਂ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ਵਦੀਪ ਸਿੰਘ, ਉਹਦੇ ਨਾਲ ਇਹੋ ਜਿਹਾ ਕੀ ਵਾਪਰਦਾ ਹੈ? ਉਹਨੇ ਇਸ ਵਾਰੀ ਕਿਹੜੀ ਟਿੱਚਰ ਕਰ ਦਿੱਤੀ ਹੈ, ਕਿਹੜਾ ਕਟਾਕਸ਼ ਕਰ ਦਿੱਤਾ ਹੈ ਕਿ ਉਹਨੂੰ ਥਾਣੇ ਦੀ ਹਵਾ ਖਾਣੀ ਪੈ ਗਈ, ਜੇਲ੍ਹ 'ਚ ਉਹ?
ਆ ਦੇਖੋ ਜੀ, ਨਾ ਤਾਂ ਉਹ ਕਿਸੇ ਦੀ ਸਾਲੀ ਨੂੰ ਨੇ ਆਪਣੀ ਟੀਚਰ ਕੀਤੀ ਹੈ, ਉਹਦਾ ਜਿਹੜਾ ਕੰਮ ਸੀ ਜਾਂ ਉਹਦੇ ਖੂਨ ਦੇ ਵਿੱਚ ਜਿਹੜਾ ਕੋਬਾਲਾ ਹਰ ਵਾਰੀ ਮਾਰਦਾ ਕਿ ਸੱਚ ਸੱਚ ਬੋਲਦਾ, ਉਹ ਸੱਚ ਜਿਹੜਾ ਸੀ ਨਾ ਉਹ ਕੱਚ ਬਣ ਕੇ ਕੁਝ ਉੱਥੋਂ ਦੇ ਮੌਜੂਦਾ ਜਿਹੜਾ ਪ੍ਰਸ਼ਾਸਨ ਆ ਉਹਨਾਂ ਦੇ ਅੱਖਾਂ ਦੇ ਵਿੱਚ ਰੜਕ ਰਿਹਾ, ਜਾਂ ਜਿਹੜੇ ਉੱਧਰ ਦੇ ਆਪਣੇ ਆਪ ਨੂੰ ਐਮ ਐਲ ਏ ਅਖੌਤੀ ਦੱਸ ਰਹੇ ਨੇ ਉਹਨਾਂ ਦਾ ਕਿਤੇ ਨਾ ਕਿਤੇ ਰਾਜਨੀਤਿਕ ਆਗੂਆਂ ਦੇ ਅੱਖਾਂ ਦੇ ਵਿੱਚ ਰੜਕ ਰਿਹਾ ਸੀ, ਕਿਉਂਕਿ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲਾ ਬੰਦਾ ਸੀ।
ਹੂੰ
ਸੋ ਹੁਣ ਗੱਲ ਇਸ ਤਰ੍ਹਾਂ ਵਾ ਕਿ ਇੱਥੇ ਸਵਾਲ ਜਿਵੇਂ ਤੁਸੀਂ ਪਹਿਲਾਂ ਦੱਸ ਚੁੱਕਾ ਕਿ ਨਾਮਵਰ ਹਸਤੀਆਂ, ਬਾਈ ਤੁਹਾਨੂੰ ਕੋਈ ਦਿੱਕਤ ਹੋ ਸਕਦੀ ਹੈ ਉਹਨਾਂ ਦਾ ਨਾਮ ਨਾ ਲਓ, ਪਰ ਮੈਂ ਤਾਂ ਸ਼ਰੇਆਮ ਮੂੰਹ ਤੇ ਕਹਿੰਦਾ ਕਿ ਅੱਜ ਉਹ ਕਿੱਥੇ ਗਏ ਨੇ ਜਿਹੜੇ ਸ਼ਰੇਆਮ ਉਹਨਾਂ ਨੂੰ ਬਾਹਾਂ ਫੜ ਫੜ ਕੇ ਉਹਨਾਂ ਕੋਲ ਜੈਕਾਰੇ ਬੁਲਾਉਂਦੇ ਸੀ ਸਟੇਜਾਂ ਦੇ ਉੱਪਰ, ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਉਹ ਦੀਪ ਜਿਹੜਾ ਹੈਗਾ ਕੀ ਆ ਨਾਂ ਦਾ ਗੈਂਗਸਟਰ ਸੀ ਜਿਹਨੇ ਮਾਰਿਆ ਵਾ, ਇੱਕ ਕਥਾਵਾਚਕ ਵੀ ਮਾਰਿਆ ਵਾ, ਲੱਖਾ ਸਿਧਾਣਾ ਅੱਜ ਕਿੱਥੇ ਆ? ਰਾਤੀ ਮੈਨੂੰ ਸਵੇਰੇ ਕੋਈ ਤਕਰੀਬਨ ਸਾਢੇ ਕੁ ਛੇ ਵਜੇ ਵਿਸ਼ਵਦੀਪ ਦੀ ਭੈਣ ਦੀ ਕਾਲ ਆਈ ਹੈ ਕਿ ਵੀਰ ਜੀ ਅੱਜ ਮੇਰਾ ਵੀਰ ਜਿਨ੍ਹਾਂ ਦੇ ਨਾਲ ਖੜਦਾ ਸੀ ਉਹ ਪਿੱਠ ਵਿਖਾ ਕੇ ਭੱਜ ਕੇ ਸਾਡੇ ਨਾਲ ਨਹੀਂ ਕੋਈ ਖੜਿਆ, ਤੇ ਮੇਰਾ ਕਿਰਪਾ ਕਰਕੇ ਸਾਡੀ ਮਦਦ ਕਰੋ, ਮੇਰੇ ਭਰਾ ਨੂੰ ਬਾਹਰ ਕਢਵਾਓ, ਉਹ ਬੇਕਸੂਰ ਆ, ਉਹ ਕੱਲਾ ਕੱਲਾ ਸਾਡਾ ਭਰਾ ਵਾ। ਅਸੀਂ ਬੜੇ ਡੱਕਦੇ ਸੀ ਉਹਨੂੰ, ਪਰ ਉਹ ਡੱਕਣ ਦੇ ਬਾਵਜੂਦ ਵੀ ਉਹ ਸਮਾਜ ਦੀ ਗੱਲ ਕਰਦਾ ਸੀ ਤੇ ਅੱਜ ਉਹਨੇ ਸਮਾਜ ਦੀ ਗੱਲ ਕਰਦਿਆਂ ਕਰਦੇ ਅੱਜ ਜੇਲ੍ਹ 'ਚ ਬੈਠਾ।
ਪੰਗਾ ਕਿਹਦੇ ਨਾਲ ਲੈ ਬੈਠਾ ਜਿਹਦੇ ਕਰਕੇ ਜੇਲ੍ਹ ਦੀ ਹਵਾ ਖਾਣੀ ਪੈ ਗਈ?
ਪ੍ਰਸ਼ਾਸਨ ਦੇ ਨਾਲ, ਝੂਠ ਦੇ ਸੁਦਾਗਰਾਂ ਦੇ ਨਾਲ, ਹੈਂ ਉਹ ਉਹ ਭੈੜੀ ਸਲਤਨਤ ਦੇ ਨਾਲ ਜਿਹੜਾ ਹਮੇਸ਼ਾ ਆਪਣੇ ਆਪ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਸ਼ਿਕਾਇਤ ਕੀ ਹੈ ਉਹਦੇ ਖਿਲਾਫ?
ਸ਼ਿਕਾਇਤ ਉਹ ਆ ਕਿ ਉਹ ਸੱਚ ਬੋਲਦਾ, ਉਹ ਮਜ਼ਦੂਰ ਭੈਣ ਭਰਾਵਾਂ ਦੇ ਹੱਕ ਦੇ ਵਿੱਚ ਬੋਲਦਾ। ਇਹ ਇਕੱਲਾ ਵਿਸ਼ਵਦੀਪ ਨਹੀਂ, ਇਹ ਕੱਲ੍ਹ ਨੂੰ ਵਾਪ ਘਟਨਾ ਸਾਡੇ ਨਾਲ ਹੀ ਵਾਪਰ ਸਕਦੀਆਂ।
ਹੂੰ
ਪਹਿਲੀ ਗੱਲ ਤੇ ਆ ਕਿ ਐਸੀ ਸਮਾਜ ਦੇ ਨਾਲ ਹਮੇਸ਼ਾ ਤੋਂ ਸਰਕਾਰਾਂ ਵੀ ਜਿਹੜੀਆਂ ਵਾ ਉਹ ਦੋਗਲੇ ਨੀਤੀਆਂ ਅਪਣਾਉਂਦੀਆਂ ਆਈਆਂ, ਪ੍ਰਸ਼ਾਸਨ ਵੀ ਇਹ ਇਹ ਕੰਮ ਕਰਦਾ ਆਇਆ ਵਾ। ਮੈਨੂੰ ਕੋਈ ਦੋ ਰਾਏ ਨਹੀਂ ਇਹਦੇ 'ਚ ਕਹਿਣ ਵਾਲਾ, ਨਾ ਬੇਝਿਜਕ ਮੈਂ ਗੱਲ ਕਵਾਂਗਾ। ਜੇਕਰ ਸਾਡੇ ਭੈਣ ਭਰਾਵਾਂ ਦੀ ਕੋਈ ਆਵਾਜ਼ ਬੁਲੰਦ ਕਰਦਾ ਵਾ ਤੇ ਉਹਨੂੰ ਕਹਿੰਦਾ ਇਹ ਵੱਡਾ ਲੀਡਰ ਆ ਗਿਆ, ਇਹ ਵੱਡਾ ਜੰਪ ਆ ਗਿਆ, ਤੁਸੀਂ ਮਾਮੇ ਲੱਗਦੇ ਹੋ, ਤੁਸੀਂ ਗੱਲ ਕਰੋ ਤੇ ਸਾਰਾ ਕੁਝ ਮਾੜਾ, ਤੁਸੀਂ ਗੱਲ ਕਰੋ ਤੇ ਪੰਥਕ, ਤੁਸੀਂ ਗਾਲਾਂ ਵੀ ਕੱਢੋ ਤੇ ਪੰਥਕ, ਤੇ ਅਸੀਂ ਪੰਥ ਦੇ ਵਾਲੀ ਹੋ ਕੇ ਵੀ, ਪੰਥ ਦੇ ਮਤਲਬ ਰਹਿਨੁਮਾਈ ਹੋ ਕੇ ਵੀ, ਪੰਥ ਦੇ ਕੁੱਤੇ ਹੋ ਕੇ, ਕੂਕਰ ਹੋ ਕੇ ਵੀ ਅਸੀਂ ਆਪਣੇ ਆਪ ਨੂੰ ਪੰਥਕ ਨਹੀਂ ਅਖਵਾ ਸਕਦੇ ਹੈਂ।
ਹੂੰ
ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਸ ਪਾਇਆ ਜਾ ਰਿਹਾ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਸ਼ਮੇਸ਼ ਤਰਨਾ ਦਲ ਦੇ ਮੁਖੀ, ਉਹਨਾਂ ਵੱਲੋਂ ਵੀ ਸ਼ੁੱਧ ਪੰਜਾਬੀ ਦੇ ਵਿੱਚ ਕਹਿ ਦਿੱਤਾ ਗਿਆ ਵਾ ਕਿ ਪ੍ਰਸ਼ਾਸਨ ਨੂੰ ਵੀ ਵੀ ਭਾਈ ਸਾਹਿਬ ਜੀ ਇਹਦੇ ਬਣਦੀ ਜਿਹੜੀਆਂ ਜਿੰਨੀਆਂ ਵੀ ਧਾਰਾਵਾਂ ਲਾਈਆਂ ਉਹਨੂੰ ਖਾਰਜ ਕੀਤੀਆਂ ਜਾਣ ਤੇ ਡਿਊਟੀ ਲਾਈ ਗਈ ਹੈ। ਔਰ ਮੈਂ ਖੁਦ ਆਪ ਚਾਹੁੰਦਾ ਵਾਂ ਕਿ ਇੱਕ ਦੋ ਦਿਨ ਦਾ ਸਮਾਂ ਵਾ, ਐਤ ਸੋਮਵਾਰ ਤੱਕ ਦਾ ਇਹ ਪ੍ਰਸ਼ਾਸਨ ਨੂੰ ਆਪਾਂ ਸਮਾਂ ਦਿੰਦੇ ਹਾਂ। ਜੇਕਰ ਇਹਨਾਂ ਨੇ ਉਹਦੇ ਉੱਪਰ ਜਿਹੜੀਆਂ ਬਨੂਨੀ ਕਾਨੂੰਨੀ ਧਾਰਾਵਾਂ ਲਾਈਆਂ ਉਹਨੂੰ ਖਾਰਜ ਨਾ ਕੀਤਾ ਤੇ ਉਹਨੂੰ ਬਾਇੱਜ਼ਤ ਬਰੀ ਨਾ ਕੀਤਾ ਤੇ ਤੁਹਾਡੇ ਉਸੇ ਥਾਣੇ ਦੇ ਬਾਹਰ ਐਸਾ ਧਰਨਾ ਲੱਗੇਗਾ ਕਿ ਲੋਕ ਯਾਦ ਕਰਨਗੇ ਕਿ ਵਾਕਈ ਕਿ ਮਜ਼੍ਹਬੀ ਸਿੱਖ ਸਮਾਜ ਨੇ ਧਰਨਾ ਲਾਇਆ ਸੀ।
ਆਪਾਂ ਵਿਸ਼ਵਦੀਪ ਦੀ ਸਿਸਟਰ ਨਾਲ ਗੱਲ ਕਰ ਸਕਦੇ ਹਾਂ? ਇੱਕ ਵਾਰੀ ਕਾਲ ਬਿਲਕੁਲ ਲਿਆਵਾਂ, ਸੱਚਾਈ ਅਸੀਂ ਉਹਨਾਂ ਤੋਂ ਵੀ ਜਾਣਾਂਗੇ।
ਹਾਂ ਬਿਲਕੁਲ, ਮੈਂ ਮੈਂ ਤੁਸੀਂ ਲੈ ਲਓ, ਤੁਸੀਂ ਲਓ, ਬਿਲਕੁਲ ਲਓ, ਤੁਸੀਂ ਤੁਸੀਂ ਹੁਣੇ ਤੁਹਾਡੀ ਮੈਂ ਗੱਲ ਕਰਵਾ ਦਿੰਦਾ ਵਾਂ।
ਹਾਂਜੀ ਬਾਈ ਜੀ।
ਛੋਟੀ ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੇਟਾ ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ ਜੀ।
ਅੱਛਾ ਬੇਟਾ, ਗੱਲ ਇਸ ਤਰ੍ਹਾਂ ਵਾ ਕਿ ਇਹ ਇਹ ਪੱਤਰਕਾਰ ਸਾਹਿਬ ਸਰਦਾਰ ਰਿਸ਼ਪਾਲ ਸਿੰਘ ਜੀ ਤੁਹਾਡੇ ਨਾਲ ਗੱਲ ਕਰਨੇ, ਕੋਈ ਸਵਾਲ ਇਹਨਾਂ ਦਾ ਜਵਾਬ ਇਹਨਾਂ ਨੂੰ ਦੇ ਦਿਓ ਜੀ।
ਠੀਕ ਠੀਕ ਹੈ ਬਾਈ ਜੀ।
ਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ। ਵਿਸ਼ਵਦੀਪ ਜੀ ਕੀ ਲੱਗਦੇ ਤੁਹਾਡੇ?
ਵਿਸ਼ਵਦੀਪ ਜੀ ਮੇਰੇ ਭਰਾ ਜੀ ਵੱਡੇ।
ਜੀ, ਵਿਸ਼ਵਦੀਪ ਨਾਲ ਕੀ ਗੱਲ ਹੋਈ ਹੈ? ਗ੍ਰਿਫਤਾਰੀ ਕਿਹੜੀ ਗੱਲੋਂ ਹੋਈ ਹੈ?
ਇਹ ਬਾਈ ਜੀ ਇਹ ਗੱਲ ਸੀਗੀ ਸਰ, ਪੰਚਾਇਤੀ ਜ਼ਮੀਨ ਦਾ ਕੋਈ ਰੌਲਾ ਸੀਗਾ।
ਜੀ।
ਹਾਂਜੀ, ਤੇ ਉਹ ਮਤਲਬ ਨਾ ਪਹਿਲਾਂ ਬੋਲੀ ਹੋਈ ਨਹੀਂ ਸੀ, ਉਹ ਜ਼ਮੀਨ ਮਤਲਬ ਬੋਲੀ ਤੋਂ ਬਗੈਰ ਵਾਹ ਰਹੇ ਸੀਗੇ।
ਜੀ ਜੀ।
ਹਾਂਜੀ, ਤੇ ਉਹ ਨਾ ਜਦੋਂ ਬੋਲੀ ਤੋਂ ਬਿਨਾਂ ਮਤਲਬ ਵਾਹ ਰਹੇ ਸੀ ਨਾ ਜ਼ਮੀਨ, ਤੇ ਵਿਸ਼ਵਦੀਪ ਮਤਲਬ ਸੱਤ ਜੂਨ ਨੂੰ ਜਾ ਕੇ ਵੀਡੀਓ ਵੀ ਪਾ ਕੇ ਆਇਆ।
ਜੀ।
ਹਾਂਜੀ, ਤੇ ਵੀ ਆ ਜ਼ਮੀਨ ਵਾਹ ਰਹੇ ਆ।
ਜੀ।
ਤੇ ਫਿਰ ਮਤਲਬ ਵਿਸ਼ਵਦੀਪ ਨੇ ਮਤਲਬ ਇਹਨਾਂ ਨੂੰ ਕਿਹਾ ਵੀ ਤੁਸੀਂ ਬੋਲੀ ਕਰਵਾਓ, ਬੋਲੀ ਤੋਂ ਬਗੈਰ ਤੁਸੀਂ ਜ਼ਮੀਨ ਇਹ ਵਾਹ ਰਹੇ ਹੋ। ਤੇ ਉਹਨਾਂ ਨੇ ਮਤਲਬ ਇਹ ਕਿਹਾ ਨੂੰ ਵੀ ਨੌ ਤਰੀਕ ਨੂੰ ਬੋਲੀ ਹੋਊਗੀ ਹੁਣੇ ਜ਼ਮੀਨ ਦੀ।
ਜੀ।
ਤੇ ਨੌ ਤਰੀਕ ਨੂੰ ਮਤਲਬ ਜ਼ਮੀਨ ਦੀ ਬੋਲੀ ਨਹੀਂ ਹੋਈ। ਫਿਰ ਵਿਸ਼ਵਦੀਪ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਵੀ ਜ਼ਮੀਨ ਦੀ ਬੋਲੀ ਕਰਵਾਓ ਇਸ ਦੀ।
ਜੀ।
ਤੇ ਨੌ ਗਿਆਰਾਂ ਤਰੀਕ ਨੂੰ ਮਤਲਬ ਬੋਲੀ ਹੋਣੀ ਸੀ, ਵਿਸ਼ਵਦੀਪ ਤੋਂ ਅਨਾਉਂਸਮੈਂਟ ਵੀ ਇਹਨਾਂ ਨੇ ਕਰਵਾ ਦਿੱਤੀ।
ਜੀ।
ਹਾਂਜੀ, ਤੇ ਗਿਆਰਾਂ ਤਰੀਕ ਨੂੰ ਬਾਰਾਂ ਵਜੇ ਮੰਗਲਵਾਰ ਵੀ ਬੋਲੀ ਹੋਣੀ ਸੀ ਵਾਲੀ।
ਜੀ ਜੀ।
ਹਾਂਜੀ, ਤੇ ਵਿਸ਼ਵਦੀਪ ਮਤਲਬ ਵੀ ਜਾ ਰਿਹਾ ਸੀਗਾ ਵੀ ਗੱਡੀ ਵਾਪਸ ਕਰਨੀ ਸੀ, ਮਤਲਬ ਕਿਸੇ ਵੀਰ ਦੀ ਗੱਡੀ ਸੀਗੀ, ਫੌਜੀ ਵੀਰ।
ਹੂੰ।
ਹਾਂਜੀ, ਤੇ ਉਹ ਮਤਲਬ ਜਾ ਰਹੇ ਸੀਗੇ ਅਰਨੀ ਵਾਲਾ ਸ਼ੇਖ ਸ਼ਬਾਨ, ਤੇ ਇਹਨਾਂ ਨੇ ਰਾਹ ਵਿੱਚ ਉਹਨਾਂ ਨੂੰ ਮਤਲਬ ਜਾ ਰਹੇ ਸੀ ਜਦੋਂ ਫੋਨ ਕੀਤਾ ਵੀ ਤੁਹਾਡੇ ਨਾਲ ਕੋਈ ਗੱਲ ਕਰਨੀ ਬੋਲੀ ਬਾਰੇ। ਤੇ ਬਾਈ ਜੀ ਇਹਨਾਂ ਨੇ ਮਤਲਬ ਉਹਨਾਂ ਨੂੰ ਬੁਲਾ ਕੇ ਤੇ ਇੱਕ ਪਤਾ ਨਹੀਂ ਇਹਨਾਂ ਨੇ ਤਾਂ ਮਤਲਬ ਝੂਠਾ ਕਿਹਾ ਵੀ ਇਹ ਮਤਲਬ ਦਫ਼ਤਰ ਦੇ ਵਿੱਚ ਆ ਕੇ ਇਹਨਾਂ ਨੇ ਮਤਲਬ ਸਾਨੂੰ ਕੁੱਟਮਾਰ ਕੀਤੀ ਆ, ਪਰ ਵਿਸ਼ਵਦੀਪ ਹੋਰਾਂ ਨੇ ਹੋਰਾਂ ਨੂੰ ਇਹਨਾਂ ਨੇ ਦੁਕਾਨ ਦੇ ਵਿੱਚ ਬੁਲਾ ਕੇ ਉੱਤੋਂ ਸ਼ਟਰ ਬੰਦ ਕਰਕੇ ਤੇ ਮਤਲਬ ਅੰਦਰ ਅੰਦਰ ਕੁੱਟਮਾਰ ਕੀਤੀ ਹੈ ਜੀ ਇਹਨਾਂ ਨੇ।
ਜੀ।
ਤੇ ਬਾਅਦ ਵਿੱਚ ਜਦੋਂ ਵਿਸ਼ਵਦੀਪ ਬਾਹਰ ਆਇਆ ਤੇ ਵਿਸ਼ਵਦੀਪ ਨੇ ਆ ਕੇ ਬਾਹਰ ਆ ਕੇ ਵੱਟੇ ਚੱਕ ਲਏ।
ਹੂੰ।
ਵੱਟੇ ਚੱਕੇ ਤੇ ਉਹਨਾਂ ਨੇ ਮਤਲਬ ਆਪਦੇ ਆਪ ਨੂੰ ਫਿਰ ਸ਼ਟਰ ਵਿੱਚ ਬੰਦ ਕਰ ਲਿਆ, ਜਿਨ੍ਹਾਂ ਨੇ ਮਤਲਬ ਕੁੱਟਮਾਰ ਕੀਤੀ ਸੀ ਜ਼ਿਮੀਂਦਾਰ ਭਾਈਚਾਰਾ।
ਹੂੰ।
ਹਾਂਜੀ, ਉਹਨਾਂ ਜਦੋਂ ਮਤਲਬ ਸ਼ਟਰ ਬੰਦ ਕਰ ਲਿਆ, ਵਿਸ਼ਵਦੀਪ ਨੇ ਆ ਕੇ ਬਾਹਰ ਵੱਟੇ ਚੱਕ ਲਏ ਤੇ ਪੁਲਿਸ ਨੂੰ ਉਹਨਾਂ ਨੇ ਅੰਦਰੇ ਫੋਨ ਕਰਤਾ ਵੀ ਵੀ ਤੁਸੀਂ ਇੱਥੇ ਪਹੁੰਚੇ ਵੀ ਸਾਡੇ ਨਾਲ ਮਤਲਬ ਕੁੱਟਮਾਰ ਕਰ ਰਿਹਾ ਵਿਸ਼ਵਦੀਪ।
ਜੀ।
ਤੇ ਉਹਨਾਂ ਨੇ ਪੁਲਿਸ ਨੇ ਮਤਲਬ ਵਿਸ਼ਵਦੀਪ ਹੋਰਾਂ ਦੇ ਹੱਥ ਵਿਸ਼ਵਦੀਪ ਦੇ ਹੱਥ 'ਚ ਰੋੜੇ ਚੱਕ ਕੇ ਦੇਖ ਦੇਖਿਆ ਵੀ ਇਹ ਉਹਨਾਂ ਨੂੰ ਇਹੀ ਲੱਗਿਆ ਵੀ ਕਿਤੇ ਵਿਸ਼ਵਦੀਪ ਨੇ ਮਤਲਬ ਉਹਨਾਂ ਨੂੰ ਵੀ ਉਹ ਕੁੱਟਮਾਰ ਕੀਤੀ ਆ। ਤੇ ਨਾਲੇ ਝੂਠਾ ਪਰਚਾ ਇਹ ਪਾਇਆ ਵੀ ਇਹਨੇ ਸਾਨੂੰ ਕੋਈ ਜਈ ਜਈ ਸੈਕਟਰੀ ਆ, ਕਹਿੰਦੇ ਵੀ ਇਹਨੇ ਮਤਲਬ ਵੀ ਸਭ ਮੇਰੇ ਤੇ ਪਿਸਤੌਲ ਰੱਖਿਆ ਵਿਸ਼ਵਦੀਪ ਨੇ, ਨਾਲੇ ਮੇਰੇ ਕਾਗਜ਼ ਪੱਤਰ ਪਾੜੇ ਆ ਦਫ਼ਤਰ ਦੇ ਵਿੱਚ ਆ ਕੇ। ਇਹ ਗੱਲਾਂ ਕਹੀਆਂ ਜੀ ਉਹਨਾਂ ਵਿਸ਼ਵਦੀਪ ਨੂੰ ਤੇ ਝੂਠਾ ਪਰਚਾ ਪਾਇਆ ਜੀ ਵਿਸ਼ਵਦੀਪ ਤੇ।
ਉਸੇ ਵੇਲੇ ਗ੍ਰਿਫਤਾਰੀ ਹੋ ਗਈ?
ਹਾਂਜੀ, ਉਸੇ ਟਾਈਮ ਮਤਲਬ ਵਿਸ਼ਵਦੀਪ ਨੂੰ ਲੈ ਗਏ ਜੀ।
ਤੁਹਾਡੀ ਸੁਣਵਾਈ ਕੋਈ ਹੋਈ?
ਹਲੇ ਤੱਕ ਤਾਂ ਬਾਈ ਜੀ ਕੋਈ ਸੁਣਵਾਈ ਨਹੀਂ ਹੋਈ।
ਤੁਸੀਂ ਲੱਖਾ ਸਿਧਾਣਾ ਜਾਂ ਬਾਕੀ ਜਿਹੜੇ ਹੋਰ ਉਹਨਾਂ ਦੇ ਸਾਥੀ ਸੀ, ਕਿਸੇ ਨੂੰ ਕਾਲ ਕੀਤੀ?
ਹਾਂਜੀ ਕੀਤੀ, ਪਰ ਬਾਈ ਲੱਖਾ ਜੀ ਨੇ ਮਤਲਬ ਉਹਨਾਂ ਨੇ ਮਤਲਬ ਬੰਦੇ ਹੀ ਭੇਜੇ ਸੀ ਆਪਣੇ ਅੱਜ, ਤੇ ਮਤਲਬ ਉਹ ਵੀ ਗੱਲਬਾਤ ਸੁਣ ਕੇ ਗਏ।
ਹੂੰ
ਉਹ ਮਤਲਬ ਕਹਿ ਰਹੇ ਸੀ ਵੀ ਤੁਸੀਂ ਜੇ ਧਰਨਾ ਜਦੋਂ ਲਾਓਗੇ ਸਾਨੂੰ ਮਤਲਬ ਜ਼ਰੂਰ ਮਤਲਬ ਅਸੀਂ ਤੁਹਾਡਾ ਸਾਥ ਦੇਵਾਂਗੇ।
ਹੂੰ ਮਤਲਬ ਤੁਸੀਂ ਕੁਝ ਕਰੋਗੇ ਤੇ ਸਾਥ ਦੇਣਗੇ, ਲੇਕਿਨ ਉੱਦਾਂ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਹੰਗਾਰਾ?
ਹਾਂਜੀ, ਮਤਲਬ ਬਾਈ ਜੀ ਹੁਣ ਅਸੀਂ ਮਤਲਬ ਵੀ ਧਰਨੇ ਬਾਰੇ ਸੋਚ ਰਹੇ ਹਾਂ ਜੀ, ਇਨਸਾਫ ਚਾਹੀਦਾ ਸਾਨੂੰ ਤਾਂ ਵਿਸ਼ਵਦੀਪ ਤੇ ਮਤਲਬ।
ਕੀ ਵਿਸ਼ਵਦੀਪ ਦੇ ਨਾਲ ਕਿਹੜ ਕਿਸੇ ਨੇ ਕੱਢੀ ਹੈ? ਤੁਹਾਨੂੰ ਕੀ ਲੱਗਦਾ ਜਿਹਨਾਂ ਸਾਜ਼ਿਸ਼ ਹੋਈ ਹੈ, ਧੋਖਾ ਹੋਇਆ, ਕੀ ਹੋਇਆ, ਕਿ ਜਾਂ ਵਾਕਿਆ ਹੀ ਜੋ ਇਲਜ਼ਾਮ ਲਗਾ ਰਹੇ ਹੋ ਸੱਚੇ ਨੇ?
ਬਾਈ ਜੀ ਇਹ ਸਭ ਮਤਲਬ ਇਲਜ਼ਾਮ ਲਾ ਰਹੇ ਨੇ, ਰੰਜਿਸ਼ ਕੱਢਣ ਦੇ ਮਾਰਿਆਂ ਨੇ ਮਤਲਬ ਵਿਸ਼ਵਦੀਪ ਤੇ ਝੂਠੇ ਪਰਚੇ ਪਵਾਏ ਆ। ਇੱਕ ਇਹਨਾਂ ਨੂੰ ਇਹ ਸੀ ਵੀ ਇਹ ਬੋਲੀ ਮਤਲਬ ਰਕਵਾਈ ਜਾਵੇ, ਇਸ ਕਰਕੇ ਵਿਸ਼ਵਦੀਪ ਦੇ ਮਤਲਬ ਇਹਨਾਂ ਨੇ ਝੂਠੇ ਪਰਚੇ ਪਵਾ ਕੇ ਅੰਦਰ ਭੇਜਿਆ।
ਕੋਈ ਸਿਆਸੀ ਆਗੂ ਵੀ ਇਹਦੇ ਚ ਸ਼ਾਮਲ ਹੈ?
ਹਾਂਜੀ,
ਕੋਈ ਸਿਆਸਤ ਨਾਲ ਜੁੜਿਆ ਬੰਦਾ ਵੀ ਸ਼ਾਮਲ ਹੈ, ਕਿਸੇ ਰਾਜਨੀਤਿਕ ਪਾਰਟੀ ਵਾਲਾ?
ਇਹ ਤਾਂ ਨਹੀਂ ਬਾਈ ਜੀ ਆਪਾਂ ਕਹਿ ਸਕਦੇ ਹੁਣ।
ਜੀ ਅੱਛਾ, ਤੁਸੀਂ ਹੁਣ ਮਦਦ ਜਿਹੜੀ ਹੈ ਹੋਰ ਕਿੰਨਾ ਕੋ ਮੰਗੀ ਹੈ? ਸੰਤ ਸਿਪਾਹੀ ਸੇਵਾ ਸੁਸਾਇਟੀ ਤੋਂ ਦਵਿੰਦਰ ਸਿੰਘ ਹੋਣਾ ਦਾ ਕਹਿਣਾ ਕਿ ਤੁਹਾਡੀ ਕਾਲ ਆਈ ਸੀ ਇਹਨਾਂ ਨੂੰ, ਇਹ 'ਚ ਕੀ ਸੱਚਾਈ ਹੈ?
ਹਾਂਜੀ ਹਾਂਜੀ ਕੀਤੀ ਸੀ ਕਾਲ ਜੀ, ਅਸੀਂ ਕੀਤੀ ਸੀਗੀ ਤੇ ਮਤਲਬ ਵੀ ਬਾਈ ਜੀ ਹੋਰੀ ਮਤਲਬ ਵੀ ਪੂਰਾ ਮਤਲਬ ਸਾਥ ਦੇਣਗੇ ਇਹਨਾਂ ਨੂੰ ਕਿਹਾ ਅਸੀਂ।
ਹੂੰ ਜੀ
ਹਾਂਜੀ, ਤੇ ਹੁਣ ਮਤਲਬ ਇਹ ਮਤਲਬ ਬਾਈ ਜੀ ਵੀ ਕਹਿ ਰਹੇ ਸੀ ਤੁਹਾਡਾ ਪੂਰਾ ਸਾਥ ਦੇਵਾਂਗੇ, ਮਤਲਬ ਵੀ ਹੁਣ ਆਪਣਾ ਸਾਥ ਮਤਲਬ ਸਮਾਜ ਹੀ ਦੇਊਗਾ ਸਾਡਾ ਤਾਂ।
ਜੀ ਹਾਂ, ਤੁਹਾਡਾ ਸਮਾਜ ਹੀ ਤੁਹਾਡੇ ਨਾਲ ਮੈਦਾਨ ਦੇ ਵਿੱਚ ਉਤਰਿਆ ਹੈ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਭੈਣ ਜੀ। ਦਵਿੰਦਰ ਸਿੰਘ ਜੀ, ਸਾਡੀ ਗੱਲ ਤਾਂ ਹੋਈ ਹੈ ਭੈਣ ਜੀ ਹੁਣਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿ ਵਾਕਿਆ ਹੀ ਤੁਹਾਨੂੰ ਕਾਲ ਕੀਤੀ ਹੈ, ਤੁਹਾਡੇ ਕੋਲ ਮਦਦ ਮੰਗੀ ਗਈ ਹੈ, ਔਰ ਇਹ ਮਦਦ ਕਿੱਦਾਂ ਦੀ ਹੋਏਗੀ? ਹੁਣ ਆਖਰੀ ਸਵਾਲ ਤੁਹਾਡੇ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮਦਦ ਇਹਦੇ ਵਿੱਚ ਇਸ ਤਰ੍ਹਾਂ ਵਾ ਕਿ ਮੈਂ ਤਾਂ ਆਪਣੇ ਸਮਾਜ ਨੂੰ ਹੁਣ ਵੀ ਕਹਿਣਾ, ਪਹਿਲਾਂ ਵੀ ਕਹਿੰਦਾ ਆਇਆ ਵਾਂ ਕਿ ਸਾਡੇ ਸਮਾਜ ਨੂੰ ਨਾ ਵਰਤਿਆ ਜਾਂਦਾ ਹਮੇਸ਼ਾ।
ਹੂੰ
ਮੈਂ ਜਦੋਂ ਤਾਂ ਲਾਸਟ ਜੋ ਤੁਹਾਡੇ ਨਾਲ ਮੈਂ ਕਿਹਾ ਸੀ, ਮੈਂ ਕਿਹਾ ਇਹ ਉਹ ਲੋਕ ਨੇ ਜਿਨ੍ਹਾਂ ਦਾ ਜਿਨ੍ਹਾਂ ਨੇ ਅੱਜ ਆਪਣੇ ਬੰਦੇ ਭੇਜੇ ਆ, ਆਪ ਨਹੀਂ ਆਏ। ਹਾਂ, ਜਦੋਂ ਭਾਨਾ ਸਿੱਧੂ ਸੀ ਤੇ ਕਿੱਦਾਂ ਮੈਂ ਕਹਿੰਦਾ ਸੜਕਾਂ ਜਾਮ ਕਰਤੀਆਂ ਸੀ, ਕਿੱਦਾਂ ਬੜਾ ਤਗੜਾ ਉਹਨਾਂ ਨੇ ਇਕੱਠ ਕਰ ਲਿਆ ਸੀ। ਹੁਣ ਕਿੱਥੇ ਕਿਸਾਨ ਜਥੇਬੰਦੀਆਂ ਗਈਆਂ? ਹੁਣ ਵੀ ਤੁਹਾਡੇ ਹੱਕ ਦੇ ਵਿੱਚ ਜਾ ਕੇ ਬੋਲ ਕੇ ਆਇਆ ਯਾਰ, ਤੁਹਾਡੇ ਨਾਲ ਜਾਂਦਾ ਰਿਹਾ। ਤੁਹਾਨੂੰ ਚੇਤਾ ਸੀ ਉਹਨੂੰ ਥਾਣਾ ਘੇਰ ਲੈਣਾ। ਹੁਣ ਕਿੱਥੇ ਗਏ ਝੰਡੇ ਡੰਡਾ ਫਸਾਉਣ ਵਾਲੇ? ਇਹ ਗੱਲਾਂ ਕੌੜੀਆਂ ਹੋ ਸਕਦੀਆਂ ਵਾ, ਗੁੱਸਾ ਕਰ ਸਕਦੇ, ਕਰ ਲੈਣ, ਕੋਈ ਪਰਵਾਹ ਨਹੀਂ, ਪਰ ਇਹ ਸੱਚ ਹੈ, ਤੁਹਾਨੂੰ ਸੁਣਨਾ ਪੈਣਾ। ਉਹ ਗੱਲ ਸੁਣੋ ਮੇਰੀ, ਧਰਮ ਦੇ ਠੇਕੇਦਾਰੋ। ਨੰਬਰ ਦੋ, ਭਾਈ ਸਾਹਿਬ ਤੁਸੀਂ ਕਹਿ ਰਹੇ ਹੋ ਮਦਦ, ਮਦਦ ਜਿਸ ਹਾਲ ਦੇ ਤਨ ਮਨ ਧਨ ਦੇ ਨਾਲ ਜਿੰਨੇ ਜੋਗਾ ਹੋਵਾਂਗਾ ਸਾਡਾ ਸਮਾਜ ਇਹਨਾਂ ਦੀ ਮਦਦ ਕਰੇਗਾ। ਸਾਨੂੰ ਕਿਸੇ ਕੋਲ ਮਦਦ ਲੈਣ ਦੀ ਲੋੜ ਨਹੀਂ। ਜਿੱਦਣ ਇਹ ਲੋੜ ਹੁੰਦੀ ਹੈ, ਮੈਂ ਤੁਹਾਨੂੰ ਕਹਿੰਦਾ ਨਾ ਵੀ ਭਾਵੇਂ ਇਹ ਸਾਡੇ ਭਰਾ ਵਾ, ਸਾਡੀ ਭਾਈਚਾਰਕ, ਇਹ ਭਾਈਚਾਰਕ ਦੇ ਹਵਾਲਾ ਦੇਣ ਵਾਲੇ ਆ, ਮਸ਼ਕਰੀ ਕਰਨ ਵਾਲੇ, ਪਿੱਛੇ ਹੱਸਣ ਵਾਲੇ ਲੋਕ ਨੇ।
ਦਸ਼ਮੇਸ਼ ਤਰਨਾ ਦਲ ਉਹਨਾਂ ਦੇ ਮੁਖੀ ਜਿਹੜੇ ਨੇ, ਤੇ ਉਹ ਜਥੇਦਾਰ ਸਾਹਿਬ ਉਹਨਾਂ ਨੇ ਵੀ ਬੜਾ ਕਰੜਾ ਸੰਦੇਸ਼ ਦਿੱਤਾ।
ਬਾਬਾ ਜੀ ਦੇਖੋ, ਸਾਡਾ ਬੋਲਣਾ, ਸਾਡਾ ਕਿਸੇ ਥਾਂ ਤਾਂ ਹੀ ਪੈ ਸਕਦਾ ਜੇ ਸਾਡੇ ਜਥੇਦਾਰਾਂ ਨੂੰ ਭਾਉਂਦਾ। ਜਦੋਂ ਸਾਡੇ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਵੀ ਹਰੇਕ ਤਰੇ ਦਾ ਜਿਹੜਾ ਨਾ ਸੰਘਰਸ਼ ਵਿੱਢਿਆ ਜਾਏਗਾ, ਜੇ ਸਾਡੇ ਆਗੂਆਂ ਨੇ ਇਹਨੇ ਕਰੜੇ ਸ਼ਬਦ ਦੇਤੀ ਤੇ ਆਪਾਂ ਕਾਹਦੇ ਵਾਸਤੇ ਆਪਾਂ ਪਿੱਠ ਵਿਖਾਵਾਂਗੇ? ਜਿੱਥੇ ਸਾਡੇ ਜਥੇਦਾਰ ਸਾਨੂੰ ਕਹਿਣਗੇ ਸਿਰ ਵੀ ਦੇਵਾਂਗੇ ਆਪਾਂ, ਤੇ ਜੇ ਕੋਈ ਕਹਿਣਗੇ ਤੇ ਸਿਰ ਲਾਹੁਣ ਦੀ ਗੱਲ ਤਾਂ ਆਪਾਂ ਉਹ ਵੀ ਲਾ ਕੇ ਲੈ ਕੇ ਆਵਾਂਗੇ।
ਅਮਰੀਕ ਸਿੰਘ ਜੀ, ਤੁਸੀਂ ਇਸ ਮਾਮਲੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕਿਉਂਕਿ ਇਹ ਮਾਮਲਾ ਜ਼ਮੀਨ ਨਾਲ ਜੁੜਿਆ ਹੋਇਆ ਹੈ। ਜਦੋਂ ਜ਼ਮੀਨ ਨਾਲ ਜੁੜਦਾ ਹੈ ਤੇ ਮਾਮਲਾ ਕਿਸਾਨੀ ਨਾਲ ਜੁੜ ਜਾਂਦਾ ਹੈ। ਜੋ ਕਿਸਾਨੀ ਨਾਲ ਜੁੜਦਾ ਤੇ ਜਿਹੜੇ ਕਿਸਾਨੀ ਸੰਘਰਸ਼ ਕਮੇਟੀਆਂ ਨੇ, ਕਿਸਾਨ ਅੰਦੋਲਨ ਕਰਨ ਵਾਲੇ ਸੰਘਰਸ਼ੀ ਕਿਸਾਨ ਨੇ, ਸੋ ਉਹਨਾਂ ਕਿਸਾਨ ਜਥੇਬੰਦੀਆਂ ਨਾਲ ਜੁੜ ਜਾਂਦਾ ਹੈ। ਕੀ ਸਮਝਦੇ ਹੋ ਅਮਰੀਕ ਸਿੰਘ?
ਇਹ ਸਰ ਵਿਸ਼ਵਦੀਪ ਨੂੰ ਜੋ ਖਮਿਆਜਾ ਇਹ ਭੁਗਤ ਰਿਹਾ ਆ, ਉਹ ਸਿਰਫ ਖਮਿਆਜਾ ਇਸ ਕਰਕੇ ਭੁਗਤ ਕਿਉਂਕਿ ਉਹ ਐਸਸੀ ਸਮਾਜ ਦੀ ਗੱਲ ਕਰਦਾ ਹੈ। ਐਸਸੀ ਸਮਾਜ ਦੀ ਗੱਲ ਕਰਕੇ ਫਿਰ ਹੀ ਉਹ ਖਮਿਆਜਾ ਭੁਗਤ ਰਿਹਾ ਹੈ। ਜੇ ਉਹ ਆਵਾਜ਼ ਨਾ ਚੁੱਕੇ ਐਸਸੀ ਸਮਾਜ ਦੀ, ਉਸ ਦੀਆਂ ਪਹਿਲਾਂ ਵੀ ਵੀਡੀਓ ਦੇਖੀ ਦੀਆਂ, ਉਹ ਸ਼ਮਸ਼ਾਨ ਘਾਟ ਦੀ ਗੱਲ ਕਰਦਾ ਵੀ ਆਹ ਜ਼ਮੀਨ ਪੰਚਾਇਤੀ ਆ, ਇਹ ਵੀ ਮੱਲੀ ਹੋਈ ਆ। ਹੁਣ ਕਿਉਂਕਿ ਪੰਚਾਇਤੀ ਜ਼ਮੀਨ ਮੱਲੀ ਹੋਈ ਹੈ, ਇਸ ਕਰਕੇ ਉਸਨੇ ਆਵਾਜ਼ ਚੱਕੀ ਆ, ਉਹਦਾ ਖਮਿਆਜਾ ਉਹ ਭੁਗਤ ਰਿਹਾ ਇਸ ਟਾਈਮ, ਕਿਉਂਕਿ ਐਸਸੀ ਸਮਾਜ ਮਜ਼੍ਹਬੀ ਸਿੱਖ ਨੂੰ ਲੋੜ ਹੈ ਇਸ ਟਾਈਮ ਇਕੱਠੇ ਹੋਣ ਦੀ, ਨਾ ਕਿ ਵੱਖ-ਵੱਖ ਖਿੱਲਰ ਕੇ। ਇਕੱਠੇ ਹੋਵਾਂਗੇ ਤਾਂ ਅਸੀਂ ਇਨਸਾਫ ਲੈ ਸਕਦੇ ਹਾਂ, ਜੇ ਇਕੱਠੇ ਨਾ ਹੋਏ ਫਿਰ ਸਾਨੂੰ ਇਨਸਾਫ ਨਹੀਂ ਮਿਲੇਗਾ।
ਵਿਸ਼ਵਦੀਪ ਸਿੰਘ ਜਿਹੜੇ ਇਹਨਾਂ ਵਰਗੇ ਹੋਰ ਵੀ ਕਈ ਨੌਜਵਾਨ ਹੋਣਗੇ ਜਿਹੜੇ ਹੱਕ ਸੱਚ ਦੇ ਪਹਿਰਾ ਦੇਣਾ ਚਾਹੁੰਦੇ ਹੋਣਗੇ, ਪਰ ਜੇਕਰ ਵਿਸ਼ਵਦੀਪ ਦਾ ਇਸ ਮਨੋਬਲ ਟੁੱਟਦਾ ਹੈ, ਉਹਦੇ ਨਾਲ ਕੋਈ ਖੜਦਾ ਨਹੀਂ ਅਮਰੀਕ ਸਿੰਘ ਜੀ, ਜਾਂ ਬਿਆਨ ਤਾਂ ਦੇ ਦਿੰਦੇ ਨੇ ਪਰ ਬਿਆਨਾਂ ਨੂੰ ਅਮਲੀ ਰੂਪ ਨਹੀਂ ਦਿੱਤਾ ਜਾਂਦਾ, ਅਮਲੀ ਜਾਮਾ ਨਹੀਂ ਪਹਿਚਾਇਆ ਜਾਂਦਾ, ਤਾਂ ਵਿਸ਼ਵਦੀਪ ਸਿੰਘ ਦਾ ਤਾਂ ਮਨੋਬਲ ਟੁੱਟੇਗਾ, ਉਹ ਤੋਂ ਇਲਾਵਾ ਉਹਨਾਂ ਸਾਰਿਆਂ ਦਾ ਟੁੱਟੇਗਾ ਜਿਹੜੇ ਇਹ ਸੋਚ ਤੇ ਚੱਲਣਾ ਚਾਹੁੰਦੇ ਨੇ।
ਅਸੀਂ ਸਰ ਉਹਦਾ ਮਨੋਬਲ ਨਹੀਂ ਟੁੱਟਣ ਦੇਵਾਂਗੇ, ਕਿਉਂਕਿ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਸਾਡੇ ਮੋਹਤਬਾਰ ਨੇ, ਅਸੀਂ ਇਹਨਾਂ ਦੇ ਪਿੱਛੇ ਹਾਂ, ਅਸੀਂ ਅੱਗੇ ਚੱਲ ਕੇ ਉਹਨਾਂ ਦਾ ਮਨੋਬਲ ਨਹੀਂ ਟੁੱਟਣ ਦੇਵਾਂਗੇ। ਅਸੀਂ ਐਸਸੀ ਸਮਾਜ ਦੀ ਜੋ ਵੀ ਪੰਜਾਬ ਦੇ ਵਿੱਚ ਗੱਲ ਚੁੱਕੇਗਾ ਅਸੀਂ ਉਸ ਦੇ ਨਾਲ ਆ। ਅਸੀਂ ਕਿਸੇ ਵੀ ਨੌਜਵਾਨ ਦਾ ਮਨੋਬਲ ਨਹੀਂ ਟੁੱਟਣ ਦੇਵਾਂਗੇ।
ਸੋ ਇਸ ਸਾਡੇ ਨਾਲ ਭਾਈ ਅਮਰੀਕ ਸਿੰਘ ਜੀ ਔਰ ਭਾਈ ਦਵਿੰਦਰ ਸਿੰਘ ਜੀ, ਔਰ ਇਹਨਾਂ ਤੋਂ ਇਲਾਵਾ ਅਸੀਂ ਤੁਹਾਨੂੰ ਹੁਣ ਜਿਹੜੀ ਇਹ ਬਾਈਟ ਸੁਣਾਉਣ ਜਾ ਰਹੇ ਆ, ਇਹ ਰਿਕਾਰਡ ਕੀਤੀ ਹੈ ਦਸ਼ਮੇਸ਼ ਤਰਨਾ ਦਲ ਦੇ ਜਿਹੜੇ ਮੁੱਖ ਜਥੇਦਾਰ ਸਾਹਿਬ ਨੇ, ਸੋ ਉਹਨਾਂ ਦੀ ਇਹ ਬਾਈਟ ਆ, ਉਹਨਾਂ ਦੇ ਵਿਚਾਰ ਵੀ ਇੱਕ ਵਾਰੀ ਸੁਣ ਲਓ।
ਅੱਜ ਸਾਡੇ ਮਾਨਯੋਗ ਸੰਤ ਸਿਪਾਹੀ ਗਰੁੱਪ ਦੇ ਜਿਹੜੇ ਮੁੱਖ ਸੇਵਾਦਾਰ ਹਨ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਤੇਜਾ, ਸਾਈ ਭਾਈ ਹਰਜਿੰਦਰ ਸਿੰਘ ਮੱਤੇਵਾਲ, ਉਹਨਾਂ ਦੀ ਵੀ ਡਿਊਟੀ ਲਾ ਕੇ ਆਏ ਆ, ਕਿਉਂਕਿ ਸਾਨੂੰ ਅਸੀਂ ਕੱਲ੍ਹ ਬਰੇਲੀ ਯੂਪੀ ਦੇ ਵਿੱਚ ਹੀ ਉੱਥੇ ਹੀ ਫੋਨ ਆ ਗਿਆ ਸੀ ਤੇ ਉਹ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹਨ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਧੱਕੇ ਦੇ ਨਾਲ ਜ਼ਬਰਦਸਤੀ ਸਾਡੇ ਵੀਰ ਆਪਣਾ ਵਿਸ਼ਵਦੀਪ ਸਿੰਘ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਪੂਰੀ ਜਾਣਕਾਰੀ ਲੈ ਕੇ ਜੇ ਉਹ ਜਿਸ ਤਰ੍ਹਾਂ ਵੀ ਉਹ ਤੇ ਧੱਕਾ ਕੀਤਾ ਗਿਆ ਹੈ ਉਸ ਦਾ ਜ਼ਬਰਦਸਤ ਵਿਰੋਧ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀਆਂ ਤੁਸੀਂ ਧਾਰਾਵਾਂ ਲਾ ਕੇ ਉਸ ਤੇ ਪਰਚਾ ਕੀਤਾ ਉਸ ਨੂੰ ਰੱਦ ਕਰਕੇ ਉਸ ਨੂੰ ਬਾਇਤ ਬਾਹਰ ਕੀਤਾ ਜਾਵੇ, ਨਹੀਂ ਤਾਂ ਵੱਧ ਤੋਂ ਵੱਧ ਜਿਹੜਾ ਇਹ ਸਮਾਜ ਅਤੇ ਕੌਮ ਅਤੇ ਜਿਹੜੇ ਸੰਘਰਸ਼ੀਲ ਲੋਕ ਹਨ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹਨ, ਉਹ ਇਕੱਠੇ ਹੋ ਕੇ ਤੁਹਾਡਾ ਨੱਕ ਦੇ ਵਿੱਚ ਦਮ ਕਰਨਗੇ, ਤਾਂ ਜੋ ਜਿਹੜੇ ਇਹੋ ਜਿਹੇ ਤੁਸੀਂ ਕੌਮ ਦੇ ਆਗੂ, ਇਹੋ ਜਿਹੇ ਜਿਹੜੇ ਆਪਣਾ ਗਰੀਬ ਤੇ ਮਜਲੂਮਾਂ ਦੀ ਆਵਾਜ਼ ਚੁੱਕਣ ਵਾਲੇ ਆਗੂ ਹਨ, ਉਹਨਾਂ ਨੂੰ ਤੁਸੀਂ ਦਬਾ ਨਾ ਸਕੋ।
ਸੋ ਤੁਸੀਂ ਦਰਸ਼ਕੋ ਮਜ਼੍ਹਬੀ ਸਿੱਖ ਸਮਾਜ ਦੇ ਸਾਰੇ ਨੁਮਾਇੰਦਿਆਂ ਦੇ ਵਿਚਾਰ ਸੁਣੇ ਨੇ।
ਸੋ ਵਿਸ਼ਵਦੀਪ ਦਾ ਪਰਿਵਾਰ ਜਿਹਦੀ ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਉਹਦੇ ਆਖਰ ਉਹਦੇ ਸਮਾਜ ਨੇ ਹੀ ਬਾਂਹ ਫੜੀ ਹੈ। ਸਮਾਜ ਦੀ ਕਿੱਡੀ ਵੱਡੀ ਪਕੜ ਹੁੰਦੀ ਹੈ, ਕਿੱਡਾ ਮਜ਼ਬੂਤ ਰਿਸ਼ਤਾ ਹੁੰਦਾ ਹੈ, ਇਹ ਤੁਹਾਨੂੰ ਹੁਣ ਸਾਰਿਆਂ ਨੂੰ ਸਮਝਣਾ ਪਏਗਾ। ਸੋ ਤੁਸੀਂ ਸਮਝ ਵੀ ਚੁੱਕੇ ਹੋ। ਸੋ ਜਿਨ੍ਹਾਂ ਦੇ ਲੋਕਾਂ ਲਈ ਤੁਸੀਂ ਲੜਾਈ ਲੜਦੇ ਹੋ, ਉਹ ਵੇਖ ਲਓ, ਕੋਈ ਤੁਹਾਡੇ ਨਾਲ ਨਹੀਂ ਆਇਆ। ਜਿਸ ਕਿਸਾਨੀ ਦੀ ਤੁਸੀਂ ਗੱਲ ਕੀਤੀ, ਜ਼ਮੀਨ ਕਿਸੇ ਦੀ, ਠੇਕਾ ਕਿਸੇ ਨੇ ਲੈਣਾ, ਦੇਣਾ ਕਿਸੇ ਨੇ, ਵਾਹੁਣਾ ਕਿਸੇ ਨੇ, ਤੇ ਪਰ ਵਿਸ਼ਵਦੀਪ ਸਿੰਘ ਸਿਰਫ ਸੱਚ ਦੀ ਗੱਲ ਕਰ ਰਿਹਾ ਸੀ ਤੇ ਇਹਦੇ ਨਾਲ ਹੀ ਉਹ ਚੱਕਿਆ ਗਿਆ, ਫੁੰਡਿਆ ਗਿਆ ਔਰ ਉਹਨੂੰ ਠੋਕ ਦਿੱਤਾ ਗਿਆ, ਥਾਣੇ ਦੇ ਅੰਦਰ ਵਾੜ ਦਿੱਤਾ ਗਿਆ, ਤੇ ਕਸੂਰ ਸਿਰਫ ਸੱਚ ਬੋਲਣਾ। ਸੋ ਅੱਜ ਦੇ ਸਮੇਂ 'ਚ ਸੱਚ ਬੋਲਣਾ ਕਿੱਡਾ ਵੱਡਾ ਗੁਨਾਹ ਹੈ, ਵਿਸ਼ਵਦੀਪ ਵੱਲ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਲਓ। ਪਰ ਇਹ ਵੀ ਯਾਦ ਰੱਖੋ, ਜੇਕਰ ਇਹਨਾਂ ਪ੍ਰਸ਼ਾਸਨ ਵਾਲਿਆਂ ਨੂੰ ਜਾਂ ਉੱਤੇ ਹੱਥ ਪਾਉਣ ਵਾਲਿਆਂ ਨੂੰ ਇਹ ਅੰਦਾਜ਼ਾ ਹੁੰਦਾ ਕਿ ਵਿਸ਼ਵਦੀਪ ਦੇ ਪਿੱਛੇ ਖੜਾ ਕੌਣ ਹੈ, ਜੇ ਕਿਤੇ ਇਹ ਭੋਰਾ ਵੀ ਅੰਦਾਜ਼ਾ ਹੁੰਦਾ ਤਾਂ ਵਿਸ਼ਵਦੀਪ ਦੇ ਨਾਲ ਇਹ ਹਰਕਤ ਨਾ ਹੁੰਦੀ ਜਿਹੜੀ ਉਹਦੇ ਨਾਲ ਹੋ ਚੁੱਕੀ ਹੈ। ਹੁਣ ਸਮਾਂ ਦੱਸੇਗਾ ਕਿ ਵਿਸ਼ਵਦੀਪ ਜਦੋਂ ਬਾਹਰ ਆਏਗਾ ਤਾਂ ਉਹਦਾ ਕੱਦ ਉੱਚਾ ਹੋਏਗਾ ਕਿ ਜਾਂ ਫਿਰ ਮਨੋਬਲ ਟੁੱਟਾ ਹੋਏਗਾ, ਇਹ ਹੁਣ ਇਹਨਾਂ ਜਥੇਬੰਦੀਆਂ ਦੇ ਹੱਥ। ਇਹਦੇ ਨਾਲ ਹੀ ਲੈਣੀ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.